ਮਾਂ ਜਿਹੜੀ ਉਹ ਆਪਣੇ ਕੋਲ ਹੀ ਹੈ?
ਮਾਂ ਆਪਣੇ ਕੋਲ ਹੀ ਆ ਬਈ, ਅਠਾਈ ਲੀਟਰ ਦੁੱਧ ਆ ਉਹਦੇ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪਹਿਲਾ ਸੂਆ ਸੂਣਾ ਇਹਨੇ, ਦੰਦੋਂ ਅਜੇ ਦੇਖੀ ਨਹੀਂ, ਖੀਰੀ ਹੋ ਸਕਦੀ ਆ ਜਾਂ ਦੋ ਦੰਦ ਹੋਊਗੀ, ਛੋਟੀ ਉਮਰ ਦੇ ਵਿੱਚ ਹੀ ਆ। ਤੇ ਉਹ ਤੁਸੀਂ ਆ ਕੇ ਆਪਦੀ ਤਸੱਲੀ ਕਰ ਸਕਦੇ ਹੋ, ਦੇਖ ਸਕਦੇ ਹੋ ਹਰ ਪੱਖ ਤੋਂ। ਚੰਗੇ ਬੁੱਲ ਦੀ ਹੈਗੀ ਤੇ ਮਦਰ ਰਿਕਾਰਡ ਵੀ ਬਹੁਤ ਚੰਗਾ ਇਹਦਾ। ਜਿਹੜੀ ਮਾਂ ਉਹ ਬਾਈ ਦੇ ਕੋਲ ਹੀ ਖੜੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ। ਤੇ ਚੰਗਾ ਹੀ ਇਹਦੇ ਸੀਮਨ ਲੱਗਿਆ ਵਾ। ਤੇ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਜਿਹਨੂੰ ਵੀ ਇਹ ਵਹਿੜ ਪਸੰਦ ਆਉਂਦੀ ਆ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਵਹਿੜ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਆਪਾਂ ਸਾਰੀ A to Z ਵਹਿੜ ਦੀ ਆਪਾਂ ਡਿਟੇਲ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਨਾਂ ਬੂਟਾ ਸਿੰਘ ਆ ਜੀ।
ਠੀਕ ਹੈ। ਤੇ ਜਿਹੜੀ ਆਪਾਂ ਇਹ ਬਾਈ ਸਾਹੀਵਾਲ ਵਹਿੜ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੀ ਆ ਨਾ?
ਇਹ ਘਰ ਦੀ ਆ ਜੀ।
ਠੀਕ ਹੈ। ਤੇ ਕੀ ਡਿਟੇਲ ਆ ਗਈ ਇਹਦੀ? ਪਹਿਲਾ ਸੂਆ ਹੀ ਸੂਣਾ ਇਹਨੇ?
ਪਹਿਲੇ ਸੂਏ ਸੂਣਾ ਵੀਰੇ ਇਹਨੇ।
ਠੀਕ ਆ। ਤੇ ਦਿਨ ਕਿੰਨੇ ਹਜੇ ਪਏ ਆ ਪੂਰੇ ਹੋਣ ਚ?
ਦਿਨ ਇਹਦੇ ਦਸ ਪਏ ਆ ਜੀ।
ਪੂਰੇ ਹੋਣ ਚ ਪਏ ਆ?
ਹਾਂਜੀ।
ਠੀਕ ਆ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਗਰਮੀ ਦਾ ਕਰਕੇ ਹਨਾ, ਵੱਧ ਘੱਟ ਹੋ ਸਕਦੇ ਆ, ਘੱਟ ਵੀ ਲੈ ਸਕਦੀ ਆ ਹਨਾ।
ਹਾਂਜੀ, ਦਸ ਦਿਨ ਵੱਧ ਵੀ ਲੈ ਸਕਦਾ, ਦਸ ਦਿਨ ਬਾਅਦ ਘੱਟ ਵੀ ਲੈ ਸਕਦਾ। ਹਾਂਜੀ।
ਠੀਕ ਆ। ਆਪ ਇਹ ਕਿਹੜੇ ਸੀਮਨ ਦੀ ਹੈਗੀ?
ਐਸ ਗਿਆਰਾਂ ਦੀ ਆਪ ਹੈ।
ਆਪ ਇਹ ਐਸ ਗਿਆਰਾਂ ਦੀ ਹੈਗੀ।
ਹਾਂਜੀ।
ਠੀਕ ਆ, ਠੀਕ ਆ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਬਾਈ?
ਉਹ ਵੀ ਬਹੁਤ ਚੰਗਾ ਲਵਾਇਆ ਵਾ, ਆਪਾਂ ਡਾਕਟਰ ਕੋਲੇ ਡਿਟੇਲ ਪਈ ਆ, ਆਪਾਂ ਕਿਸੇ ਨਾਲ ਗੱਲ ਹੋਊਗੀ ਆਪਾਂ ਉਹਨੂੰ ਦੇ ਉਹ ਤੋਂ ਲੈ ਕੇ ਦੇ ਦਾਂਗੇ।
ਅੱਛਾ, ਵੀ ਉਹ ਵੀ ਚੰਗਾ ਲੱਗਿਆ ਵਾ ਜਾਣੀ।
ਹਾਂਜੀ ਹਾਂਜੀ।
ਤੇ ਲੱਗਿਆ ਵਾ ਸਾਹੀਵਾਲ ਦੇ ਆ?
ਸਾਹੀਵਾਲ ਦਾ ਟੀਕਾ ਲੱਗਿਆ ਵਾ।
ਠੀਕ ਆ, ਲੱਗਿਆ ਵਾ ਜਾਣੀ ਚੰਗਾ।
ਹਾਂਜੀ।
ਠੀਕ ਆ। ਉਹ ਜਾਣੀ ਆਪਾਂ ਨੂੰ ਨਹੀਂ ਜਾਣੀ ਪ੍ਰੋਪਰ ਉਹਦਾ ਪਤਾ ਹਨਾ?
ਹਾਂ, ਆਪਾਂ ਨੂੰ ਅਹ, ਪਤਾ।
ਠੀਕ ਆ। ਉਹ ਜਾਣੀ ਡਾਕਟਰ ਨੂੰ ਪਤਾ ਸਾਰਾ।
ਹਾਂ, ਡਾਕਟਰ ਨੂੰ ਪਤਾ, ਆਪਾਂ ਇੱਕ ਤੋਂ ਹੀ ਏ ਆਈ ਕਰਾਉਣੀ ਆਪਾਂ।
ਠੀਕ ਆ। ਵੀ ਜੇ ਕਿਸੇ ਨੇ ਪਤਾ ਕਰਨਾ ਹੈ ਨਾ, ਉਹ ਡਾਕਟਰ ਤੋਂ ਪਤਾ ਕਰ ਸਕਦਾ, ਉਹ ਦੱਸ ਦੂ।
ਹਾਂਜੀ ਹਾਂਜੀ। ਉਹ ਦੱਸ ਸਕਦੇ ਆ, ਆਪਾਂ ਵੀ ਪੁੱਛ ਕੇ ਦੱਸ ਦਿਆਂਗੇ, ਕੋਈ ਚੱਕਰ ਨਹੀਂ ਹੈ।
ਠੀਕ ਹੈ, ਨਹੀਂ ਆਪਾਂ ਪੁੱਛ ਕੇ ਦੱਸ ਦਾਂਗੇ।
ਹਾਂਜੀ।
ਠੀਕ ਹੈ। ਤੇ ਦੋਸਤੋ, ਸੀਮਨ ਚੰਗਾ ਲੱਗਿਆ ਪਿਆ, ਵੈੜ ਆਪ ਵੀ ਚੰਗੀ ਹੈ, ਐਸ ਗਿਆਰਾਂ ਦੀ ਹੈ ਨਾ?
ਹਾਂ, ਐਸ ਗਿਆਰਾਂ ਦੀ।
ਐਸ ਗਿਆਰਾਂ ਦੀ ਆਪ ਹੈ ਤੇ ਪਿਓਰ ਸਾਹੀਵਾਲ ਦਾ ਹੀ, ਚੰਗੇ ਬੁੱਲ ਦਾ ਹੀ ਇਹਦੇ ਸੀਮਨ ਲੱਗਿਆ ਹੋਇਆ। ਉਹ ਬਾਈ ਨੂੰ ਰਿਕਾਰਡ ਨਹੀਂ ਚਲੋ ਪਤਾ, ਕਈ ਵਾਰੀ ਲਿਖਿਆ ਲੁਖਿਆ ਨਹੀਂ ਜਾਂਦਾ ਗਾ, ਤੇ ਉਹ ਡਾਕਟਰ ਨੂੰ ਸਭ ਕੁਝ ਪਤਾ ਹੈਗਾ, ਉਹ ਡਾਕਟਰ ਤੋਂ ਤੁਸੀਂ ਪੁੱਛ ਸਕਦੇ ਹੋ, ਉਹ ਦੱਸ ਦੇਣਗੇ। ਤੇ ਬਾਈ ਇਹਦੀ ਮਾਂ ਜਿਹੜੀ ਉਹ ਆਪਣੇ ਕੋਲ ਹੀ ਹੈ?
ਮਾਂ ਆਪਣੇ ਕੋਲ ਹੀ ਆ ਬਈ, ਅਠਾਈ ਲੀਟਰ ਦੁੱਧ ਆ ਉਹਦੇ, ਤੇ ਉਹ ਬਾਅਦ ਚ ਥੋੜਾ ਪ੍ਰੋਬਲਮ ਆ ਗਈ, ਛੱਬੀ ਸਤਾਈ ਲੀਟਰ ਖੁੱਲਾ ਦੇਈ ਜਾਂਦੀ ਆ ਹੁਣ ਵੀ।
ਠੀਕ ਹੈ। ਅਠਾਈ ਲੀਟਰ ਪੀਕ ਤੇ ਦਿੰਦੀ ਆ?
ਹਾਂਜੀ।
ਤੇ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਹੁਣ ਸੂਣ ਵਾਲੀ ਆ, ਦੋ ਮਹੀਨੇ ਰਹਿੰਦੇ ਆ ਉਹਦੇ ਬਸ।
ਅੱਛਾ, ਸੂਣ ਵਾਲੀ ਹੈਗੀ।
ਹਾਂਜੀ, ਦੁੱਧ ਛੱਡੀ ਵੀ ਆ ਉਹ।
ਇਹ ਕਿਹੜੇ ਸੂਏ ਦੀ ਹੈਗੀ?
ਇਹ ਦੂਜੇ ਸੂਏ ਦੀ ਆ।
ਇਹ ਦੂਜੇ ਸੂਏ ਦੀ ਆ।
ਹਾਂਜੀ, ਆਪਾਂ
ਠੀਕ ਆ। ਹੁਣ ਕਿਹੜੇ ਸੂਏ ਸੂਣਾ?
ਤੀਜੇ ਚੌਥੇ ਸੂਏ ਸੂਣਾ ਆਪਣੇ ਕੋਲ।
ਹੁਣ ਚੌਥੇ ਸੂਏ ਸੂਣਾ।
ਹਾਂਜੀ।
ਠੀਕ ਆ। ਤੇ ਹੁਣ ਦੁੱਧੋਂ ਛੱਡੀ ਆ ਮਤਲਬ?
ਹਾਂਜੀ ਹਾਂਜੀ।
ਪੀਕ ਤੇ ਅਠਾਈ ਲੀਟਰ ਦੇ ਦਿੰਦੀ ਆ।
ਹਾਂਜੀ।
ਤੇ ਉਹ ਦੁੱਧ ਕਿੰਨਾ ਕੁ ਟਾਈਮ ਦੇ ਜਾਂਦੀ ਆ?
ਦੁੱਧ ਖੁੱਲਾ ਟਾਈਮ ਹੁਣ ਛੱਡੀ ਹੈ, ਜਾਣੀ ਕਿ ਧੁੱਪਾਂ ਭਰ ਕੇ ਛੱਡੀ ਆਪਾਂ।
ਟੂਬਾਂ ਭਰ ਕੇ ਛੱਡੀ ਆ।
ਹਾਂ, ਚੌਦਾਂ ਕਿਲੋ ਡਰਾਈ ਕੀਤੀ ਆਪਾਂ।
ਚੌਦਾਂ ਕਿਲੋ ਤੇ ਡਰਾਈ ਕਰੀ ਆ।
ਹਾਂਜੀ।
ਮਤਲਬ ਕਿ ਫਿਰ ਤਾਂ ਬਹੁਤ ਚੰਗੇ ਦੁੱਧ ਵਾਲੀ ਆ, ਹਨਾ?
ਹਾਂਜੀ ਹਾਂਜੀ।
ਸਾਹੀਵਾਲ ਚ ਅਠਾਈ ਕਿਲੋ ਦੁੱਧ ਬਹੁਤ ਹੋ ਜਾਂਦਾ, ਹਨਾ?
ਹਾਂਜੀ।
ਨਹੀਂ ਆਮ ਇੰਨਾ ਮਿਲਦਾ ਨਹੀਂ ਦੁੱਧ ਸਾਹੀਵਾਲ ਚ, ਚੰਗੀ ਕਰਕੇ, ਚੰਗੀ ਬਰੀਡ ਕਰਕੇ, ਤਾਂ ਕਰਕੇ ਦੁੱਧ ਇੰਨਾ, ਹਨਾ?
ਮਿਲਦਾ ਨਹੀਂ, ਤਾਂ ਕਰਕੇ ਦੇਈ ਜਾਂਦੀ ਵਧੀਆ।
ਤੇ ਉਹਦਾ ਪਤਾ ਤਾਂ ਨਹੀਂ ਵੈਸੇ ਆਮ ਕਿਹੜੇ ਮੁੱਲ ਦੀ ਆ?
ਨਹੀਂ, ਆਪਾਂ ਨੂੰ ਉਹਦਾ ਪਤਾ ਨਹੀਂ, ਆਪਾਂ ਲਈ ਸੀ ਉਹ।
ਅੱਛਾ, ਲਈ ਸੀਗੀ।
ਹਾਂਜੀ, ਉਹ ਵੀ ਘਰੇਲੂ ਫਾਰਮ ਹੀ ਸੀ ਆਪਣੇ ਵਾਂਗੂ, ਉਵੇਂ ਲਈ ਸੀ।
ਠੀਕ ਆ, ਉਵੇਂ ਲਈ ਸੀ, ਰਿਕਾਰਡ ਨਹੀਂ ਪਤਾ ਪਰ ਹੈ ਚੰਗੀ ਆ, ਹਨਾ?
ਰਿਕਾਰਡ ਨਹੀਂ। ਹਾਂਜੀ,
ਠੀਕ ਆ। ਮਾੜੀ ਦਿਖਾ ਦਈਏ ਆਪਾਂ ਦੋਸਤੋ, ਤੁਹਾਨੂੰ ਆਪਾਂ ਮਦਰ ਦਿਖਾ ਦਿੰਨੇ ਆ।
ਆਹ ਦਿਖਾ ਸਕਦੇ ਹੋ।
ਮਦਰ ਬਹੁਤ ਚੰਗੀ ਹੈਗੀ ਤੇ ਦਿਖਾਉਣ ਦਾ ਮਤਲਬ ਇਹੀ ਹੈਗਾ ਕਿਉਂਕਿ ਵੈੜ ਵੀ ਚੰਗੇ ਸੀਮਨ ਦੀ ਹੈਗੀ, ਅੱਗੇ ਵੀ ਸੀਮਨ ਚੰਗਾ ਲੱਗਿਆ ਵਾ ਤੇ ਮਾਂ ਵੀ ਚੰਗੀ ਆ, ਕਿਉਂਕਿ ਮਾਂ ਤੋਂ ਹੀ ਅੰਦਾਜ਼ਾ ਹੋਣਾ ਵੈੜ ਦਾ ਵੀ ਦੁੱਧ ਚੰਗਾ ਦੇ ਸਕਦੇ। ਜੇ ਮਾਂ ਚੰਗੀ ਹੋਊ ਤਾਂ ਦੁੱਧ ਚੰਗਾ ਦੇ ਦੂਗੀ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਬਹੁਤ ਆ, ਪ੍ਰਿੰਟ ਬਹੁਤ ਸੋਹਣਾ। ਬਾਕੀ ਤੁਹਾਨੂੰ ਅਡਰ ਤੋਂ ਜੱਜਮੈਂਟ ਹੁੰਦੀ ਹੋਣੀ ਆ, ਝੋਲੀ ਤੋਂ ਵੀ ਚੰਗੇ ਦੁੱਧ ਵਾਲੀ ਹੈ। ਤੇ ਬਾਕੀ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈ, ਤੁਹਾਨੂੰ ਕਲੀਅਰ ਦੀਂਦੀ ਹੋਣੀ ਹੈ। ਥੋੜ੍ਹਾ ਜਿਹਾ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਮਿਲਕ ਵੇਨ ਦੇਖੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ, ਇਹ ਦੁੱਧ ਵਾਲੀਆਂ ਨਿਸ਼ਾਨੀਆਂ। ਤੇ ਬਾਕੀ ਥਣ ਬਹੁਤ ਚੰਗੇ ਆ, ਥਣਾਂ ਦੇ ਵਿੱਚ ਸਪੇਸ ਬਹੁਤ ਆ। ਤੇ ਹੁਣ ਇਹ ਡਰਾਈ ਕਰੀ ਵੀ ਆ, ਤੁਹਾਨੂੰ ਅਡਰ ਤੋਂ ਝੋਲ ਤੋਂ ਜੱਜਮੈਂਟ ਹੁੰਦੀ ਹੋਣੀ ਆ ਵੀ ਇੰਨਾ ਦੁੱਧ ਇਹ ਦੇਊਗੀ। ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਆ, ਝੋਲ ਝਾਲ ਬਹੁਤ ਹੈਗੀ ਤੇ ਇਹ ਤੋਂ ਅੰਦਾਜ਼ਾ ਲੱਗ ਜਾਣਾ, ਤਾਂ ਆਪਾਂ ਤਾਂ ਹੀ ਤੁਹਾਨੂੰ ਦਿਖਾਈ ਹੈਗੀ ਵੀ ਇਹਨੇ ਵੀ ਦੁੱਧ ਚੰਗਾ ਦੇਣਾ ਵਾ। ਤੇ ਰੇਟ ਆਪਾਂ ਬਾਈ ਕਿੰਨਾ ਕਰਦੇ ਇਹਦਾ?
ਬਾਈ ਉਹ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਆ, ਰੇਟ ਫੋਨ ਤੇ ਕਰ ਲਓਗੇ।
ਹਾਂਜੀ ਹਾਂਜੀ।
ਠੀਕ ਆ। ਬਾਕੀ ਹਜੇ ਕੱਚੀ ਆ ਨਾ ਕਈ ਦਿਨਾਂ।
ਕੱਚੀ ਆਏ ਵੀਰੇ।
ਠੀਕ ਆ। ਉਹ ਵੀ ਰੇਟ ਦੋਸਤੋ ਫੋਨ ਤੇ ਹੋ ਜਾਊਗਾ, ਜਿਹਨੂੰ ਵੀ ਫਿੱਟ ਆਉਂਦੀ ਆ। ਚੰਗੀ ਲਾਈਨ ਦੀ ਹੈਗੀ, ਮਦਰ ਵਾਲੇ ਪੱਖ ਤੋਂ ਵੀ ਤੇ ਫਾਦਰ ਵਾਲੇ ਪੱਖ ਤੋਂ ਵੀ, ਤੇ ਤੇ ਚੰਗੀ ਉਮੀਦ ਆ ਇਹਦੇ ਤੋਂ ਦੁੱਧ ਦੀ।
ਢਿੱਲਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਜੇ ਬੱਚੀ ਦੇ। ਹਾਂ,
ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਇੱਥੇ ਆ ਕੇ ਤਸੱਲੀ ਕਰਿਓ ਤੇ ਫੇਰ ਤੁਸੀਂ ਖਰੀਦ ਸਕਦੇ ਹੋ। ਬਾਕੀ ਦੁੱਧ ਇਹਦਾ ਮੱਝਾਂ ਵਰਗਾ ਸੰਘਣਾ ਦੁੱਧ ਹੁੰਦਾ ਗਾ, ਜਿਹਨੇ ਬਰੀਡ ਤੇ ਕੰਮ ਕਰਨਾ ਉਹਦੇ ਲਈ ਵੀ ਵਧੀਆ ਗੀ। ਬਾਕੀ ਜਿਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ ਤਾਂ ਉਹਦੇ ਲਈ ਵੀ ਬਹੁਤ ਵਧੀਆ ਰਹੂ।
ਬੱਚੇ ਬੁੱਚੇ ਬਹੁਤ ਵਧੀਆ ਬਰੀਡ ਦੇ ਲੈ ਸਕਦਾ ਬੰਦਾ ਇਹ ਤੋਂ।
ਬਾਕੀ ਬੱਚੇ ਵੀ ਤੁਸੀਂ ਚੰਗੇ ਲੈ ਸਕਦੇ ਹੋ।
ਹਾਂ।
ਹੁਣ ਵੀ ਸੀਮਨ ਚੰਗਾ ਲੱਗਿਆ ਵਾ, ਜੇ ਵੱਛੀ ਦੇਗੀ ਤਾਂ ਬਹੁਤ ਚੰਗੀ ਗੱਲ ਆ, ਅੱਗੇ ਵਾਧੇ ਵਾਲੀ ਗੱਲ ਹੀ ਹੈਗੀ।
ਹਾਂਜੀ।
ਤੇ ਬਾਕੀ ਦੁੱਧ ਫੈਟ ਵਾਲਾ ਹੁੰਦਾ ਇਹਨਾਂ ਦਾ ਵਧੀਆ ਘਰੇ ਵਰਤਣ ਦੇ ਲਈ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਦੀ ਸਮਝ ਦੇ ਨਾਲ ਤੁਸੀਂ ਖਰੀਦ ਸਕਦੇ ਹੋਗੇ। ਬਾਕੀ ਕਲਰ ਦੇਖ ਸਕਦੇ ਹੋ ਬਹੁਤ ਸੋਹਣਾ ਗਾ ਤੇ ਥਣ ਵੀ ਮੈਂ ਦਾ ਵੀ ਬਹੁਤ ਚੰਗੇ ਕੱਢੂਗੀ। ਹੁਣੇ ਹੀ ਥਣ ਬਹੁਤ ਵਧੀਆ ਹੈਗੇ, ਥਣਾਂ ਦੇ ਵਿੱਚ ਸਪੇਸ ਆ। ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਤਾਂ ਇਹਨੇ ਬਣਨਾ ਹੈਗਾ ਕਿਉਂਕਿ ਕੱਚੀ ਆ ਹਜੇ, ਦਿਨ ਬਹੁਤ ਪਏ ਆ ਹਜੇ। ਦੇਖ ਸਕਦੇ ਹੋ ਬੈਕ ਸਾਈਡ ਤੋਂ ਤੁਸੀਂ ਝੋਲੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਇੱਧਰ ਝੋਲੀ ਬੈਕ ਸਾਈਡ ਨੂੰ ਬਹੁਤ ਆ ਗਈ।
ਬਹੁਤ ਸੀਲ ਆ ਯਾਰ ਲੈ।
ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਬਾਕੀ ਠੰਡੀ ਸੀਲ ਹੈਗੀ।
ਹਾਂ, ਕੋਈ ਨਹੀਂ।
ਓਪਰੇ ਤੋਂ ਪਸ਼ੂ ਕਈ ਵਾਰੀ ਮਾੜਾ ਮੋਟਾ ਕਰ ਜਾਂਦਾ ਹੈਗਾ।
ਬਾਕੀ ਐਂ ਡਾਕਟਰ ਡਾਕਟਰ ਆਉਂਦੇ ਰਹਿੰਦੇ, ਡਾਕਟਰਾਂ ਤੋਂ ਬਹੁਤ ਡਰਦਾ ਪਸ਼ੂ ਯਾਰ।
ਹਾਂ, ਡਾਕਟਰਾਂ ਤੋਂ ਕਰਕੇ ਪਸ਼ੂ ਡਰ ਜਾਂਦਾ ਹੈਗਾ।
ਹਾਂ।
ਠੀਕ ਹੈ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਇਹ ਪਸ਼ੂ ਦੋ ਕੁ ਬਾਹਰ ਕੱਢੇ ਹੋਏ ਸੀਗੇ, ਤਾਂ ਕਰਕੇ ਥੋੜਾ ਜਿਹਾ ਚਵੀ ਜੀ ਕਰਤੀ ਹੈਗੀ। ਥੋੜਾ ਜਿਹਾ ਬਾਈ ਕੋਲ ਜਗ੍ਹਾ ਦੀ ਥੋੜੀ ਜਿਹੀ ਕਮੀ ਹੈਗੀ। ਤੇ ਤੁਹਾਨੂੰ ਆਪਾਂ ਇਦਾਂ ਹੀ ਅੰਦਰ ਤੋਰ ਕੇ ਦਿਖਾ ਦਿੰਨੇ ਆ। ਇੱਕ ਥੋੜੀ ਜਿਹੀ ਧੁੱਪ ਆ ਗਈ।
ਐ ਪਤਾ ਹੀ
ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ। ਪਿਓਰ ਤੁਸੀਂ ਦੇਖ ਸਕਦੇ ਹੋ ਸਾਹੀਵਾਲ ਦੇ ਵਿੱਚ ਹੈਗੀ। ਸਾਰੇ ਪੱਖਾਂ ਤੋਂ ਚੰਗੀ ਹੈ, ਚੰਗੀ ਸਭੀ ਬਲੀ ਹੈਗੀ ਤੇ ਸਾਫ ਸੁਥਰੀ ਵਹਿੜ ਹੈਗੀ। ਬੈਕ ਸਾਈਡ ਤੋਂ ਫੇਰ ਦੇਖ ਸਕਦੇ ਹੋ ਤੁਸੀਂ, ਝੋਲੀ ਬਹੁਤ ਆ ਗਈ ਤੇ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਗਈਆਂ।
ਇਹ ਬਣ ਕੇ ਸੂਣਾ ਯਾਰ ਇਹ ਤਾਂ।
ਮੈਂ ਦਾ ਵੀ ਬਹੁਤ ਚੰਗਾ ਅਡਰ ਤਿਆਰ ਕਰੂਗੀ, ਕਿਉਂਕਿ ਲਾਈਨ ਚੰਗੀ ਆ ਦੋਨੇ ਪੱਖਾਂ ਤੋਂ ਹੀ। ਦੇਖ ਸਕਦੇ ਹੋ ਤੁਸੀਂ ਫੇਰ ਝੋਲੀ ਬਹੁਤ ਪਈ ਆ, ਮੈਂ ਦਾ ਵੀ ਚੰਗੀ ਤਿਆਰੀ ਕਰੂਗੀ। ਤੇ ਬਾਕੀ ਜੋ ਥਣ ਆ ਉਹ ਵੀ ਬਹੁਤ ਜ਼ਿਆਦਾ ਚੰਗੇ ਥਣ ਆ ਗਏ। ਮੈਂ ਦਾ ਵੀ ਥਣ ਬਹੁਤ ਵਧੀਆ ਸਾਈਜ਼ ਰੱਖੂ ਥਣਾਂ। ਤੇ ਬਾਕੀ ਧੰਨਵਾਦ ਆ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਵੈੜ ਨੂੰ ਖਰੀਦ ਸਕਦੇ ਹੋ। ਧੰਨਵਾਦ।